ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਟਰਾਲੀ ਦੇ ਵਿੱਚ ਕਾਰ ਜਾ ਕੇ ਵੱਜਦੀ ਹੈ ਤੇ ਤਿੰਨ ਲੋਕ ਇਸ ਕਾਰ ਦੇ ਵਿੱਚ ਸਵਾਰ ਸੀ, ਜਿਸ ਵਿੱਚ ਇੱਕ ਮਹਿਲਾ ਵੀ ਦੱਸੀ ਜਾ ਰਹੀ ਹੈ, ਉਹਨਾਂ ਦੀ ਮੌਤ ਹੋ ਗਈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਟਰਾਲੀ ਦੇ ਅੰਦਰ ਹੀ ਧੱਸ ਗਈ ਅਤੇ ਕਾਰ ਸਵਾਰ ਤਿੰਨ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਹਾਦਸਾ ਓਵਰ ਸਪੀਡ ਦੇ ਕਾਰਨ ਵਾਪਰਿਆ। ਲੋਕਾਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਕਾਰ ਦੇ ਵਿੱਚ ਫਸੇ ਹੋਏ ਮ੍ਰਿਤਕ ਸਰੀਰਾਂ ਨੂੰ ਬਾਹਰ ਕੱਢਿਆ। ਤਾਂ ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਜਿਸ ਜਿਸ ਨੇ ਵੀ ਇਹ ਵੀਡੀਓ ਦੇਖੀ, ਉਸਦੇ ਹੋਸ਼ ਤੱਕ ਉੱਡ ਗਏ। ਜਲੰਧਰ ਅੰਮ੍ਰਿਤਸਰ ਹਾਈਵੇ ਦਾ ਇਹ ਹਾਦਸਾ ਦੱਸਿਆ ਜਾ ਰਿਹਾ ਹੈ, ਜਿੱਥੇ ਹਾਈਵੇ ਤੇ ਇੱਕ ਭਿਆਨਕ ਹਾਦਸਾ ਵਾਪਰਿਆ। ਦਰਅਸਲ ਹਸਪਤਾਲ ਦੇ ਨਜ਼ਦੀਕ ਅੱਗੇ ਜਾ ਰਹੀ ਟਰਾਲੀ ਦੇ ਪਿੱਛੇ ਜਾ ਕੇ ਕਾਰ ਵੱਜਦੀ ਹੈ। ਕਾਰ ਦੇ ਪਰਖੱਚੇ ਤੱਕ ਉੱਡ ਗਏ। ਕਾਰ ਦਾ ਅਗਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਓਵਰ ਸਪੀਡ ਕਾਰਨ ਇਹ ਹਾਦਸਾ ਵਾਪਰਿਆ। ਤਾਂ ਇਸ ਟਰਾਲੀ ਦੇ ਵਿੱਚ ਪਰਾਲੀ ਲੱਦੀ ਹੋਈ ਸੀ। ਹਾਲਾਂਕਿ ਕੜੀ ਮੁਸ਼ੱਕਤ ਤੋਂ ਬਾਅਦ ਮ੍ਰਿਤਕ ਦੇਹਾਂ ਨੂੰ ਬਾਹਰ ਕੱਢਿਆ ਗਿਆ। ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ ਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਫਿਲਹਾਲ ਮ੍ਰਿਤਕ ਵਿਅਕਤੀਆਂ ਦੀ ਪਹਿਚਾਣ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਕਾਰ ਦੇ ਵਿੱਚ ਦੋ ਵਿਅਕਤੀ ਅਤੇ ਇੱਕ ਮਹਿਲਾ ਬੈਠੇ ਸਨ, ਜਿਨ੍ਹਾਂ ਦੀ ਮੌਤ ਹੋ ਗਈ। ਮੌਕੇ ਦੇ ਉੱਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਲੋਕਾਂ ਦੇ ਵੱਲੋਂ ਬੜੀ ਮੁਸ਼ਕਿਲ ਦੇ ਨਾਲ ਉਹਨਾਂ ਦੀਆਂ ਮ੍ਰਿਤਕ ਦੇਹਾਂ ਬਾਹਰ ਕੱਢੀਆਂ ਜਾਂਦੀਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਹਾਦਸਾ ਵਾਪਰਿਆ।
ਸਰ, ਕੀ ਹੈਗਾ ਜੀ ਮਾਮਲਾ ਇਹ?
ਇਹ ਮਾਮਲਾ ਹੈ ਵੀ ਇੱਕ ਟਰਾਲੀ ਖਲੋਤੀ ਸੀਗੀ ਅੱਗੇ ਪਰਾਲੀ ਵਾਲੀ, ਉਹ ਖਲੋਤੀ ਸੀ, ਪਿੱਛੋਂ ਗੱਡੀ ਆਈ ਹੈ, ਗੱਡੀ ਆਪਣੀ ਸਪੀਡ 'ਚ ਆ ਰਹੀ ਹੈ, ਗੱਡੀ ਜਿਹੜੀ ਹੈ ਵਿੱਚ ਇੱਕਦਮ ਆਣ ਕੇ ਲੱਗ ਗਈ ਹੈ ਪਿੱਛੋਂ ਟਰਾਲੀ ਦੇ ਵਿੱਚ। ਇਹ ਸਮਝ ਨਹੀਂ ਲੱਗੀ ਵੀ ਕੀ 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 ਗੱਲ ਕੀ, ਇਹਦੇ ਅੱਗੇ ਕੋਈ ਚੀਜ਼ ਆਈ ਹੈ ਜਾਂ ਕੀ ਹੋਇਆ, ਉਹ ਨਹੀਂ ਸਮਝ ਲੱਗੀ। ਪਿੱਛੋਂ ਆਣ ਕੇ ਵਿੱਚ ਵੱਜੀ ਹੈ ਟਰਾਲੀ, ਉਹਦੇ ਨਾਲ ਕਾਫੀ ਨੁਕਸਾਨ ਹੋ ਚੁੱਕਾ, ਗੱਡੀ ਦਾ ਵੀ ਕਾਫੀ ਨੁਕਸਾਨ ਹੋ ਗਿਆ ਔਰ ਉਹ ਦੋ ਲੇਡੀ ਹੈ, ਇੱਕ ਜੈਂਟਸ ਆ, ਉਹਨਾਂ ਦੀ ਵੀ ਡੈਥ ਹੋ ਗਈ ਹੈ।
ਤੇ ਸਰ, ਗੱਡੀ ਵਿੱਚ ਤਿੰਨ ਹੀ ਬੰਦੇ ਸਵਾਰ ਸੀਗੇ?
ਤਿੰਨ ਸਵਾਰੀ ਅਜੇ ਦੱਸੇ ਜਾ ਰਹੇ ਆ।
ਸਰ, ਕੁਝ ਪਤਾ ਲੱਗਿਆ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਗੱਡੀ ਹੋਈ ਤਾਂ ਹੁਣ ਪਿੱਛੋਂ ਬੁਲਾਏ ਆ ਕੁਛ ਉਹਨਾਂ ਦੇ ਵਾਰਸ, ਉਹ ਦੱਸਣਗੇ ਵੀ ਕਿੱਥੋਂ ਆਏ ਆ, ਕਿੱਥੋਂ ਨਹੀਂ, ਉਹਦੇ ਬਾਰੇ ਕੋਈ ਅਜੇ ਪਤਾ ਨਹੀਂ ਹੈਗਾ।
ਇਹ ਟਰਾਲੀ ਇੱਥੇ ਕਿਉਂ ਖੜੀ ਸੀ ਜੀ?
ਟਰਾਲੀ ਜਿਹੜੀ ਹੁਣ ਇਹ ਪੁੱਛਿਆ ਜਾਊਗਾ ਕਾਰਨ ਟਰਾਲੀ ਦਾ ਵੀ ਕਿਉਂ ਖੜੀ ਹੈ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈਗਾ।
ਸਰ, ਟਰਾਲੀ ਚਾਲਕ ਮੌਕੇ ਤੋਂ ਭੱਜੇ ਜਾਂ ਫੜ ਲਿਆ?
ਨਹੀਂ, ਟਰਾਲੀ ਵਾਲਾ ਮਿਲਿਆ ਨਹੀਂ ਕੁਛ ਹੈਗਾ। ਟਰਾਲੀ ਵਾਲਾ, ਟਰਾਲੀ ਖੜੀ ਹੈ ਕੱਲੀ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈ, ਕੌਣ ਹੈ, ਕਿਹਦੀ ਹੈ, ਕਿੱਥੋਂ ਆਇਆ, ਉਹ ਵੀ ਪਤਾ ਕਰ ਲੈਂਦੇ ਆ।